ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਜੁਗ ਤੈ ਮਾਣਿਓ, ਛਲਿਓ ਬਲ ਬਾਵਨ ਭਾਇਓ। ਤ੍ਰੇਤਾ ਤੈ ਮਾਣਿਓ, ਰਾਮ ਰਘੁਵੰਸ ਕਹਾਇਓ। ਦੁਆਪਰ ਕ੍ਰਿਸ਼ਨ ਮੁਰਾਰ, ਕੰਸ ਕਿਰਤਾਰਥ ਕੀਓ। ਉਗਰ ਸੈਨ ਕੋ ਰਾਜ, ਅਪੈ ਭਗਤ ਜਨ ਦੀਓ। ਕਲ ਜੁਗ ਪਰਮਾਣ ਨਾਨਕ ਗੁਰ, ਅੰਗਦ ਅਮਰ ਕਹਾਇਓ। ਜੇ ਸੌ ਚੰਦਾ ਉਗਵਹਿ, ਸੂਰਜ ਚੜੇ ਹਜ਼ਾਰ। ਏਤੇ ਚਾਨਣ ਹੁੰਦਿਆ, ਗੁਰ ਬਿਨ ਘੋਰ ਅੰਧਾਰ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸ਼ੀਤਲ ਹੋਏ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸਿਆ ਗੁਰੂ ਕਾ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਬਿਨ ਸਾਧੂ ਜੋ ਜੀਵਨ ਤੇਤੋ ਬਿਰਥਾਰੀ।
ਮਿਲਤ ਸੰਗ ਸਭ ਭ੍ਰਮ ਮਿਟੇ, ਗਤ ਭਈ ਹਮਾਰੀ। ਬਿਨ ਸਾਧੂ ਜੋ ਜੀਵਨਾ, ਤੇ ਤੋ ਬਿਰਥਾਰੀ। ਮਿਲਤ ਸੰਗ ਸਭ ਭ੍ਰਮ ਮਿਟੇ, ਗਤ ਭਈ ਹਮਾਰੀ। ਜਾ ਦਿਨ ਭੇਟੇ ਸਾਧ ਮੋਹੇ, ਊਆ ਦੁਲਮ ਦਿਨ ਬਲਿਹਾਰੀ। ਤਨ ਮਨ ਆਪਣੋ ਜੀਅਰਾ, ਫਿਰ ਫਿਰ ਹਉ ਵਾਰੀ। ਰਹਾਉ ਏਤ ਛਡਾਈ ਮੋਹਿ ਤੇ ਇਤਨੀ ਦ੍ਰਿੜਤਾਰੀ। ਸਗਲ ਰੇਣ ਇਹੋ ਮਨ ਭਇਆ, ਬਿਨਸੀ ਅਬਧਾਰੀ। ਨਿੰਦ ਚਿੰਦ ਪਰ ਦੁਖ ਨਾ, ਏ ਖਿਨ ਮਹਿ ਜਾਰੀ। ਦਇਆ ਮਇਆ ਅਰ ਨਿਕਟ ਪੀਖ, ਨਾਹੀ ਦੂਰਾਰੀ। ਤਨ ਮਨ ਸ਼ੀਤਲ ਭਏ ਅਬ, ਮੁਕਤੇ ਸੰਸਾਰੀ। ਹੀਤ ਚੀਤ ਸਭ ਪ੍ਰਾਣ ਧਨ, ਨਾਨਕ ਦਰਸਾਰੀ। ਤਨ ਮਨ ਸ਼ੀਤਲ ਭਏ ਅਬ, ਮੁਕਤੇ ਸੰਸਾਰੀ। ਹੀਤ ਚੀਤ ਸਭ ਪ੍ਰਾਣ ਧਨ, ਨਾਨਕ ਦਰਸਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਤਿਗੁਰਾਂ ਦਾ ਖਾਸ ਰੂਪ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਇੱਕ ਵਾਰੀ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਬੜੇ ਪਿਆਰ ਦੇ ਨਾਲ ਹਰ ਰੋਜ਼ ਸੰਗਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚਦੀਆਂ ਨੇ, ਬੜੇ ਪਿਆਰ ਦੇ ਨਾਲ ਗੁਰਬਾਣੀ ਸਰਵਣ ਕਰਦੀਆਂ ਨੇ ਤੇ ਬੜੇ ਪਿਆਰ ਦੇ ਨਾਲ ਹੀ ਹੁਕਮਨਾਮਾ ਸਾਹਿਬ ਦੀ ਵਿਚਾਰ ਸੰਗਤਾਂ ਹਰ ਰੋਜ਼ ਦੀ ਤਰ੍ਹਾਂ ਸਰਵਣ ਕਰਦੀਆਂ ਨੇ। ਆਓ ਅੱਜ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਜਿਹੜਾ ਸ਼ਬਦ ਉਚਾਰਨ ਕੀਤਾ ਗਿਆ, ਬਿਲਾਵਲ ਮਹੱਲਾ ਪੰਜਵਾਂ, ਬਿਲਾਵਲ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਇਹ ਸ਼ਬਦ ਜਿਹੜਾ ਹੈ ਬੜੇ ਪਿਆਰ ਦੇ ਨਾਲ ਉਚਾਰਨ ਕੀਤਾ ਗਿਆ ਤੇ ਅੱਠ ਸੌ ਦਸ ਅੰਗ ਦੇ ਉੱਤੇ ਸੁਭਾਏਮਾਨ। ਕੀ ਸਮਝਾਉਣਾ ਚਾਹੁੰਦੇ ਆ ਗੁਰੂ ਅਰਜਨ ਸਾਹਿਬ ਮਹਾਰਾਜ? ਬਿਨ ਸਾਧੂ ਜੋ ਜੀਵਨ ਤੇਤੋ ਬਿਰਥਾਰੀ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਸਾਧੂ ਦਾ ਭਾਵ ਹੁੰਦਾ ਗੁਰੂ, ਕਿ ਜਿਹੜਾ ਗੁਰੂ ਤੋਂ ਬਿਨਾਂ ਜ਼ਿੰਦਗੀ ਲੰਘਦੀ ਹੈ ਨਾ, ਉਹ ਬੇਅਰਥ ਲੰਘਦੀ ਹੈ। ਕਹਿੰਦੇ ਗੁਰੂ ਤੋਂ ਬਿਨਾਂ ਜਿੰਨੀ ਵੀ ਸਾਡੀ ਜ਼ਿੰਦਗੀ ਲੰਘ ਚੁੱਕੀ ਜਾਂ ਲੰਘਣੀ ਹੈ, ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਬਿਨ ਸਾਧੂ ਜੋ ਜੀਵਨ ਤੇਤੋ ਬਿਰਥਾਰੀ, ਕਹਿੰਦੇ ਉਹ ਵਿਅਰਥ ਗਈ। ਫਿਰ ਅਸੀਂ ਉਹਨੂੰ ਵਿਅਰਥ ਕਿਉਂ ਜਾਣ ਦਿੰਦੇ ਹਾਂ ਜੀ? ਉਹਨੂੰ ਕਿਸੇ ਅਰਥ 'ਚ ਲਿਆਈਏ। ਗੁਰੂ ਸਾਹਿਬ ਕਹਿੰਦੇ ਆ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਆਪਣਾ ਗੁਰੂ ਮੰਨ ਲਈਏ, ਖੰਡੇ ਵਾਟੇ ਦਾ ਅੰਮ੍ਰਿਤ ਛਕ ਲਈਏ ਤੇ ਖੰਡੇ ਵਾਟੇ ਦਾ ਅੰਮ੍ਰਿਤ ਛਕਣ ਤੋਂ ਬਾਅਦ ਉਸ ਰਹਿਤ ਮਰਿਆਦਾ ਦੇ ਉੱਤੇ ਤੁਰਨਾ ਸ਼ੁਰੂ ਕਰ ਲਈਏ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਹੁਣ ਤੇਰਾ ਜੀਵਨ ਜਿਹੜਾ ਉਹ ਸਹੀ ਰਸਤੇ ਤੇ ਆ ਗਿਆ। ਬਿਨ ਸਿਮਰਨ ਜੋ ਜੀਵਨ ਵਲਨਾ ਸਰਪ ਜੈਸੇ ਅਰਜਾਰੀ। ਗੁਰੂ ਸਾਹਿਬ ਇੱਕ ਥਾਂ ਤੇ ਇਹ ਵੀ ਕਹਿੰਦੇ ਐ, ਬਿਨ ਸਿਮਰਨ ਜੋ ਜੀਵਨ ਬਲਨਾ ਸਰਪ ਜੈਸੇ ਅਰਜਾਰੀ। ਕਹਿੰਦੇ ਜਿਹੜਾ ਜੀਵਨ ਪਰਮਾਤਮਾ ਦੀ ਬੰਦਗੀ ਤੋਂ ਬਿਨਾਂ ਲੰਘਦਾ ਹੈ, ਪਰਮਾਤਮਾ ਦੇ ਸਿਮਰਨ ਤੋਂ ਬਿਨਾਂ ਲੰਘਦਾ ਹੈ, ਕਹਿੰਦੇ ਉਹ ਇਸ ਤਰ੍ਹਾਂ ਹੈ ਜਿਵੇਂ ਸੱਪ ਦੀ ਜ਼ਿੰਦਗੀ ਲੰਘਦੀ ਹੈ, ਕਹਿੰਦੇ ਇਸੇ ਤਰ੍ਹਾਂ ਹੀ ਤੇਰਾ ਜੀਵਨ ਬੇਅਰਥ ਜਾ ਰਿਹਾ। ਕਹਿੰਦੇ ਜਿਵੇਂ ਸੱਪ ਉਮਰ ਤੇ ਬਥੇਰੀ ਲੰਬੀ ਹੋ ਗਈ, ਪਰ ਕਹਿੰਦੇ ਉਹਦੇ ਅੰਦਰ ਜ਼ਹਿਰ। ਪਰ ਇਸੇ ਤਰ੍ਹਾਂ ਗੁਰੂ ਸਾਹਿਬ ਕਹਿੰਦੇ ਜਿੰਨਾ ਚਿਰ ਆਪਣੇ ਅੰਦਰ ਅੰਮ੍ਰਿਤ ਨਹੀਂ ਨਾ ਪਾਉਂਦਾ, ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲਾ ਬਣ ਕੇ ਉਹ ਰਸਤੇ ਤੇ ਨਹੀਂ ਤੁਰਦਾ, ਕਹਿੰਦੇ ਤੇਰਾ ਜੀਵਨ ਕਿਹੜਾ ਫਿਰ ਸੋਹਣਾ ਹੈ, ਤੇਰਾ ਜੀਵਨ ਵੀ ਬੇਅਰਥ ਗਿਆ। ਕਹਿੰਦੇ ਮਿਲਤ ਸੰਗ ਸਭ ਭਰਮ ਮਿਟੇ, ਗਤ ਭਈ ਹਮਾਰੀ। ਗਤ ਦਾ ਭਾਵ ਹੁੰਦਾ ਅਵਸਥਾ, ਕਿ ਉੱਚੀ ਅਵਸਥਾ ਮਿਲਣੀ। ਕਦੋਂ ਮਿਲਣੀ ਹੈ? ਮਿਲਤ ਸੰਗ, ਜਦੋਂ ਸਾਧੂ ਦਾ ਗੁਰੂ ਦਾ ਸੰਗ ਹੋ ਗਿਆ ਨਾ, ਉਦੋਂ ਕਹਿੰਦੇ ਸਾਡੇ ਅੰਦਰ ਦੇ ਜਿਹੜੇ ਭਰਮ ਨੇ ਨਾ, ਉਹ ਸਾਰੇ ਮਿਟ ਜਾਣੇ ਆ। ਮਿਲਤ ਸੰਗ ਸਭ ਭਰਮ ਮਿਟੇ, ਗਤ ਭਈ ਹਮਾਰੀ। ਕਹਿੰਦੇ ਜਿਹੜੇ ਸਾਡੇ ਅੰਦਰ ਦੇ ਭਰਮ ਨੇ ਉਹ ਨਿਕਲ ਜਾਣੇ ਆ ਤੇ ਅਵਸਥਾ ਜਿਹੜੀ ਉਹ ਉੱਚੀ ਬਣ ਜਾਣੀ ਹੈ। ਜਦੋਂ ਸਾਡੇ ਅੰਦਰੋਂ ਮਾੜੀਆਂ ਚੀਜ਼ਾਂ ਨਿਕਲ ਗਈਆਂ, ਫਿਰ ਜੇ ਹੁਣ ਭਾਂਡਾ ਸਾਫ਼ ਸੁਥਰਾ ਹੋਵੇ ਉਹਦੇ ਵਿੱਚ ਦੁੱਧ ਥੋੜਾ ਖਰਾਬ ਹੁੰਦਾ। ਜੇ ਹੁਣ ਭਾਂਡਾ ਹੀ ਲਿਬੜਿਆ ਪਿਆ, ਭਾਂਡਾ ਹੀ ਲੱਸੀ ਵਾਲਾ, ਫਿਰ ਉਹਦੇ ਵਿੱਚ ਤੇ ਦੁੱਧ ਵੀ ਫਿਰ ਉਹੋ ਜਿਹਾ ਹੋ ਜਾਣਾ ਨਾ। ਇਸੇ ਤਰ੍ਹਾਂ ਹੀ ਗੁਰੂ ਸਾਹਿਬ ਕਹਿੰਦੇ ਆਪਣੇ ਮਨ ਨੂੰ ਸੋਹਣਾ ਬਣਾ ਲਓ, ਮਨ ਨੂੰ ਸਾਫ਼ ਸੁਥਰਾ ਕਰ ਲਓ, ਤੇ ਗੁਰੂ ਦਾ ਮਿਲਾਪ ਹੋ ਗਿਆ ਜਿੱਦੇ ਉਹਦੇ ਕਹਿੰਦੇ ਤੁਹਾਡੀ ਅਵਸਥਾ ਵੀ ਉੱਚੀ ਹੋ ਜਾਣੀ। ਜਾ ਦਿਨ ਭੇਟੇ ਸਾਧ ਮੋਹੇ ਊਆਂ ਦਿਨ ਬਲਿਹਾਰੀ। ਭੇਟੇ ਦਾ ਭਾਵ ਉਹਦਾ ਮਿਲ ਜਾਣਾ। ਕਹਿੰਦੇ ਜਿਸ ਦਿਨ ਮੈਨੂੰ ਗੁਰੂ ਮਿਲ ਗਿਆ ਨਾ, ਜਾ ਦਿਨ ਭੇਟੇ ਸਾਧ ਮੋਹੇ, ਸਾਧ ਦਾ ਭਾਵ ਗੁਰੂ, ਕਿ ਜਿੱਦੇ ਮੈਨੂੰ ਗੁਰੂ ਮਿਲ ਗਿਆ ਨਾ, ਉਸ ਦਿਨ ਤੋਂ ਮੈਂ ਪਰਮਾਤਮਾ ਤੋਂ ਬਲਿਹਾਰ ਜਾਣਾ। ਊਆਂ ਦਿਨ ਬਲਿਹਾਰੀ, ਉਹ ਦਿਨ ਤੋਂ ਮੈਂ ਬਲਿਹਾਰ ਜਾਣਾ ਜਿਸ ਦਿਨ ਮੈਨੂੰ ਆਪਣੇ ਗੁਰੂ ਦੇ, ਆਪਣੇ ਪਰਮਾਤਮਾ ਦੇ, ਆਪਣੇ ਵਾਹਿਗੁਰੂ ਦੇ ਦਰਸ਼ਨ ਹੋਣਗੇ। ਜੇ ਦਰਸ਼ਨ ਹੀ ਨਾ ਹੋਏ ਫਿਰ ਕਹਿੰਦੇ ਸਾਡਾ ਦਿਨ ਵਿਅਰਥ ਲੰਘ ਜਾਣਾ। ਕਹਿੰਦੇ ਭਾਵ ਕਿ ਆਪਣੇ ਆਪ ਨੂੰ ਅੰਦਰੋਂ ਸੋਹਣਾ ਕਰ ਲਈਏ। ਸੋਹਣਾ ਕਰਨ ਦਾ ਭਾਵ ਕੱਪੜੇ ਸੋਹਣੇ ਨਹੀਂ, ਮਨ ਸੋਹਣਾ ਕਰਨਾ ਪੈਣਾ। ਮਨ ਦੀ ਗੱਲ ਹੈ, ਕੱਪੜਿਆਂ ਦੀ ਗੱਲ ਨਹੀਂ ਹੈ। ਕੱਪੜਿਆਂ ਦੀ ਗੱਲ ਤੇ ਮੈਂ ਪਹਿਲਾਂ ਵੀ ਕਈ ਵਾਰੀ ਕਹੀ ਹੈ, ਕਈ ਕਹਿ ਦਿੰਦੇ ਨੇ ਫਿਰ ਇਹ ਸ਼ਰਾਬ ਦੀਆਂ ਗੱਲਾਂ ਕਰਦੇ। ਬੰਦਾ ਵਿਆਹ 'ਚ ਜਾਂਦਾ ਹੈ, ਸਵੇਰੇ ਬੜਾ ਤਿਆਰ ਹੋ ਕੇ ਜਾਂਦਾ, ਕੋਟ ਪਾਇਆ, ਟਾਈ ਪਾਈ ਲਾਈ ਹੈ, ਪੈਂਟ ਪਾਈ ਹੈ, ਚੰਗੇ ਬੂਟ ਪਾਏ ਹੈ, ਤੇ ਆਥਣੇ ਚੱਕ ਕੇ ਲਿਆਉਂਦੇ ਆ, ਉਹ ਫਿਰ ਕੱਪੜਿਆਂ ਨਾਲ ਸੋਹਣਾ ਥੋੜਾ ਹੋਇਆ। ਆਥਣੇ ਤੇ ਚੱਕ ਕੇ ਲਿਆਉਣਾ ਪੈਂਦਾ, ਕਹਿੰਦੇ ਉਹਦੇ ਨਾਲ ਸੋਹਣਾ ਨਹੀਂ ਬਣਦਾ। ਗੁਰੂ ਸਾਹਿਬ ਕਹਿੰਦੇ ਮਨ ਸੋਹਣਾ ਬਣਾ ਲੈ, ਕੱਪੜੇ ਚਾਹੇ ਪਾਟੇ ਹੋਣ, ਕੱਪੜਿਆਂ ਦੀ ਕਿਹੜੀ ਗੱਲ ਹੈ।
ਤਨ ਮਨ ਆਪਣੋ ਜੀਅਰਾ ਫਿਰ ਫਿਰ ਹਉ ਵਾਰੇ। ਕਹਿੰਦੇ ਮੈਂ ਆਪਣੇ ਗੁਰੂ ਤੋਂ ਆਪਣਾ ਤਨ ਵੀ ਕੁਰਬਾਨ ਕਰਤਾ, ਆਪਣਾ ਮਨ ਵੀ ਕੁਰਬਾਨ ਕਰਤਾ। ਜੀਅਰਾ ਜਿੰਦ, ਜਿੰਦ ਦੇ ਨਾਲ ਬੰਦਾ ਸਭ ਤੋਂ ਵੱਧ ਮੋਹ ਕਰਦਾ ਹੈ, ਆਪਣੇ ਸਰੀਰ ਦੇ ਨਾਲ ਸਭ ਤੋਂ ਵੱਧ ਪਿਆਰ ਕਰਦਾ ਬੰਦਾ। ਕਹਿੰਦੇ ਮੈਂ ਇਹ ਸਰੀਰ, ਆਪਣਾ ਮਨ, ਆਪਣਾ ਤਨ ਉਹ ਗੁਰੂ ਦੇ ਉੱਤੋਂ ਵਾਰਨੇ ਜਾਣਾ। ਕਹਿੰਦੇ ਵਾਹ ਫਿਰ ਫਿਰ ਹਉ ਵਾਰੇ, ਵਾਰਨੇ ਜਾਣਾ ਮੈਂ ਆਪਣਾ ਤਨ ਵੀ ਤੇ ਆਪਣਾ ਮਨ ਵੀ ਤੇ ਆਪਣਾ ਸਰੀਰ ਵੀ, ਆਪਣੀ ਜਿੰਦ ਵੀ। ਕਹਿੰਦੇ ਆਪਣੇ ਗੁਰੂ ਤੋਂ ਵਾਰ ਦਿਆਂ, ਜਿਹੜਾ ਗੁਰੂ ਮੇਰੇ ਅੰਦਰ ਨੂੰ ਟਿਕਾ ਦਿੰਦਾ ਹੈ, ਜਿਹੜਾ ਮੇਰੇ ਮਨ ਨੂੰ ਸ਼ਾਂਤੀ ਦਿੰਦਾ ਹੈ, ਜਿਹੜਾ ਮੇਰੇ ਮਨ ਨੂੰ ਸੋਹਣਾ ਬਣਾ ਦਿੰਦਾ। ਕਹਿੰਦੇ ਰਹਾਉ, ਰਹਾਉ ਦਾ ਭਾਵ ਹੁੰਦਾ ਠਹਿਰਨਾ, ਰੁਕਣਾ, ਵਿਸਰਾਮ। ਤੇ ਅੱਗੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਏਤ ਛਡਾਈ ਮੋਹਿ ਤੇ ਇਤਨੀ ਦ੍ਰਿੜ ਧਾਰੀ। ਏਤ ਛਡਾਈ ਕਿ ਪੁਰਾਣੇ ਜਿਹੜੇ ਮਾੜੇ ਖਿਆਲ ਅੰਦਰ ਸੀ, ਕਹਿੰਦੇ ਉਹ ਛਡਾ ਤੇ ਗੁਰੂ ਨੇ। ਏਤ ਛਡਾਈ ਮੋਹਿ ਤੇ, ਮੇਰੇ ਤੋਂ ਜਿਹੜੇ ਮਾੜੇ ਖਿਆਲ ਸੀ ਅੰਦਰ ਸਾਰੇ ਛਡਾਤੇ। ਕਹਿੰਦੇ ਇਤਨੀ ਦ੍ਰਿੜ ਧਾਰੀ ਤੇ ਗੁਰੂ ਦਾ ਨਾਮ ਉਹ ਮੇਰੇ ਅੰਦਰ ਪੱਕਾ ਕਰਤਾ। ਕਹਿੰਦੇ ਦ੍ਰਿੜਧਾਰੀ ਦਾ ਭਾਵ ਹੁੰਦਾ ਪੱਕਾ ਕਰ ਦੇਣਾ। ਕੋਈ ਚੀਜ਼ ਨੂੰ ਗਾਰੇ ਚ ਲਾ ਦਿਓ ਤੇ ਕਿਸੇ ਚੀਜ਼ ਨੂੰ ਸੀਮੈਂਟ ਚ ਲਾ ਦਿਓ। ਕਹਿੰਦੇ ਜਦੋਂ ਹੈਗੀਆਂ ਦੋ ਇੱਟਾਂ, ਇੱਕ ਨੂੰ ਗਾਰੇ ਚ ਲਾਤਾ, ਇੱਕ ਨੂੰ ਸੀਮੈਂਟ ਚ ਲਾਤਾ। ਗਾਰੇ ਵਾਲੀ ਸੀਮੈਂਟ ਉਹੀ ਜਿਹੀ ਇੱਟ ਉਹੀ ਜਿਹੀ ਨਿਕਲ ਆਉਂਦੀ ਹੈ ਬਾਅਦ ਵਿੱਚ, ਤੇ ਜਿਹੜੀ ਸੀਮੈਂਟ ਚ ਲੱਗੀ ਉਹ ਤੇ ਅੱਧੀ ਟੁੱਟ ਜਾਂਦੀ ਹੈ ਜੀ। ਇੱਥੇ ਜਿਹੜੇ ਗੁਰੂ ਦੇ ਨਾਲ ਲੱਗੇ ਨਾ, ਉਹ ਫਿਰ ਪ੍ਰਮਾਤਮਾ ਦੇ ਦਰ ਤੇ ਪਹੁੰਚ ਜਾਂਦੇ, ਜਿਨ੍ਹਾਂ ਦੇ ਅੰਦਰ ਸੀਮੈਂਟ ਵਾਂਗੂ ਮਾੜਾ ਅੰਦਰ ਖਿਆਲ ਅੰਦਰ ਬਣੇ ਪਏ ਐ, ਉਹਨਾਂ ਨੇ ਅੰਦਰ ਨੂੰ ਵੀ ਤੋੜ ਦੇਣਾ ਜੀ। ਏਤ ਛਡਾਈ ਮੋਹਿ ਤੇ ਇਤਨੀ ਦ੍ਰਿੜ ਧਾਰੀ ਕਿ ਗੁਰੂ ਨੇ ਮੈਨੂੰ ਆਪਣਾ ਸ਼ਬਦ, ਪਰਮਾਤਮਾ ਦਾ ਸ਼ਬਦ ਮੇਰੇ ਹਿਰਦੇ ਦੇ ਵਿੱਚ ਪੱਕਾ ਕਰਾਤਾ। ਕਹਿੰਦਾ ਸਗਲ ਰੇਣ ਇਹੋ ਮਨ ਭਇਆ ਬਿਨਸੀ ਅਪਧਾਰੇ। ਕਹਿੰਦੇ ਆ ਮਨ ਜਿਹੜਾ ਇਹ ਸਗਲ ਰੇਣ, ਇਹ ਤੇ ਸਾਰਿਆਂ ਦੇ ਚਰਨਾਂ ਦੀ ਧੂੜ ਬਣ ਗਿਆ। ਕਹਿੰਦੇ ਸਗਲ ਰੇਣ ਇਹੋ ਮਨ ਭਇਆ, ਮਨ ਬਿਲਕੁਲ ਨੀਵੇਂ ਪੱਧਰ ਤੇ ਆ ਗਿਆ, ਮੱਤ ਬਹੁਤ ਉੱਚੀ ਜਾ ਰਹਿੰਦੀ ਆ। ਫਿਰ ਹੁਣ ਸਾਡਾ ਮਨ ਉੱਚਾ ਫਿਰਦਾ ਤੇ ਮੱਤ ਜਿਹੜੀ ਹੈ ਉਹ ਬਿਲਕੁਲ ਨੀਵੇਂ ਪੱਧਰ ਤੇ ਆ ਗਈ। ਇੱਥੇ ਗੁਰੂ ਸਾਹਿਬ ਕਹਿੰਦੇ ਆ ਮਨ ਜਿਹੜਾ ਬਿਲਕੁਲ ਨੀਵੇਂ ਪੱਧਰ ਤੇ ਹੋਣਾ ਚਾਹੀਦਾ। ਸਗਲ ਰੇਣ ਇਹੋ ਮਨ ਭਇਆ ਬਿਨਸੀ ਅਪਧਾਰੀ। ਕਹਿੰਦੇ ਜਿਹੜੇ ਅੰਦਰ ਮਾੜਾ ਚੀਜ਼ ਸੀ ਨਾ ਸਾਰੀ ਖਤਮ ਕਰਤੀ।
ਸਾਰੀ ਦੀ ਸਾਰੇ ਖਤਮ ਹੋ ਗਏ ਜਿੱਦੇ, ਉਸ ਦਿਨ ਬੰਦਾ ਨਿਮਰਤਾ ਚਾਹੁੰਦਾ। ਨਹੀਂ ਨਿਮਰਤਾ ਕਿੱਥੇ ਜੀ? ਅਸੀਂ ਤੇ ਅੰਦਰੋਂ ਸੜੇ ਪਏ ਆ, ਸੜੇ, ਜਿਵੇਂ ਭੱਠੀ ਦੇ ਵਿੱਚ ਦਾਣੇ ਭੁੱਜਦੇ ਆ ਨਾ, ਇਸ ਤਰ੍ਹਾਂ ਭੁੱਜ ਰਹੇ ਆ ਅਸੀਂ ਅੰਦਰੋਂ। ਅੰਦਰ ਸਾਡਾ ਕਿੱਥੇ ਟਿਕਣ ਵਾਲਾ ਹੈ? ਨਿੰਦ ਚਿੰਦ ਪਰ ਦੁੱਖ ਨਾ ਇਹ ਖਿੰਨ ਮਹਿ ਜਾਰੀ। ਕਹਿੰਦੇ ਜਿਹੜਾ ਨਿੰਦਿਆ ਵਾਲਾ ਸੁਭਾਅ ਸੀ ਨਾ, ਕਹਿੰਦੇ ਉਹ ਸਾਰੇ ਹੀ ਖਤਮ ਕਰਤਾ। ਨਿੰਦ ਚਿੰਦ ਪਰ ਦੁੱਖ ਨਾ, ਪਰਾਏ ਕੰਮ ਤੇ ਦੁਖੀ ਹੋਣਾ, ਕਿਸੇ ਦੇ ਕੰਮ ਤੇ ਦੁਖੀ ਹੋਣਾ, ਕਹਿੰਦੇ ਇਹ ਖਿੰਨ ਮਹਿ ਜਾਰੀ, ਕਹਿੰਦੇ ਸਾਰਾ ਕੁਝ ਅੰਦਰੋਂ ਖਤਮ ਕਰਤਾ ਜੀ। ਇੱਕ ਸਕਿੰਟ ਲੱਗਿਆ ਕਹਿੰਦੇ ਅੰਦਰੋਂ ਇਹ ਚੀਜ਼ਾਂ ਖਤਮ ਕਰਨ ਨੂੰ, ਕਿਉਂਕਿ ਪਰਮਾਤਮਾ ਦੇ ਕੋਲ ਬਹੁਤ ਵੱਡੀ ਤਾਕਤ ਹੈ। ਪਰਮਾਤਮਾ ਕੋਲ ਕਿੰਨੀ ਕੁ ਵੱਡੀ ਤਾਕਤ ਹੈ? ਬਲਿਹਾਰੀ ਗੁਰ ਆਪਣੇ ਦਿਉ ਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਕਹਿੰਦੇ ਜਿਹਨੇ ਸਾਨੂੰ ਦੇਵਤੇ ਬਣਾਤਾ, ਉਹ ਟਾਈਮ ਥੋੜਾ ਲਾਉਂਦਾ। ਮੈਂ ਉਸ ਪਰਮਾਤਮਾ ਤੋਂ, ਉਸ ਗੁਰੂ ਤੋਂ ਬਲਿਹਾਰ ਜਾਵਾਂ। ਬਲਿਹਾਰੀ ਗੁਰ ਆਪਣੇ ਦਿਉ ਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਕਹਿੰਦੇ ਟਾਈਮ ਨਹੀਂ ਲਾਉਂਦਾ ਪਰਮਾਤਮਾ, ਕਿ ਉਹਦੇ ਕੋਲੇ ਪਾਵਰ ਬਹੁਤ ਜ਼ਿਆਦਾ ਹੈ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ, ਨਿੰਦ ਚਿੰਦ ਪਰ ਦੁੱਖ ਨਾ ਇਹ ਖਿੰਨ ਮਹਿ ਜਾਰੀ। ਦਇਆ ਮਇਆ ਅਰ ਨਿਕਟ ਪੇਖ ਨਾਹੀ ਦੁਰਾਰੀ। ਕਹਿੰਦੇ ਦਇਆ ਕਰਨੀ ਸਿੱਖੋ ਜੀ, ਜਿੱਦੇ ਦਇਆ ਕਰਨੀ ਆ ਗਏ ਉਹਦੇ ਪ੍ਰਮਾਤਮਾ ਸਾਡੇ ਤੇ ਖੁਸ਼ ਹੋ ਜਾਣਾ। ਮਇਆ ਦਾ ਭਾਵ ਹੁੰਦਾ ਖੁਸ਼ ਹੋਣਾ। ਦਇਆ ਕਰਨੀ, ਕਿਸੇ ਤੇ ਦਇਆ ਕਰਨ ਦਾ ਜਿੱਦੇ ਸਾਨੂੰ ਤਰੀਕਾ ਆ ਗਿਆ ਤਾਂ ਉਹਦੇ ਪਰਮਾਤਮਾ ਸਾਡੇ ਤੇ ਖੁਸ਼ ਹੋ ਜਾਣਾ। ਦਇਆ ਮਇਆ ਅਰ ਨਿਕਟ ਪੇਖ, ਫਿਰ ਪਰਮਾਤਮਾ ਨੇੜੇ ਵਸਦਾ ਨਜ਼ਰ ਆਉਣਾ। ਹੁਣ ਸਾਨੂੰ ਲੱਗਦਾ ਕਿ ਪਰਮਾਤਮਾ ਦੇ ਸੱਤਵੇਂ ਅਸਮਾਨ ਤੇ ਵਸਦਾ, ਪਰਮਾਤਮਾ ਸਾਡੇ ਕੋਲ ਕਿੱਥੇ ਹੈ? ਪਰ ਗੁਰੂ ਸਾਹਿਬ ਕਹਿੰਦੇ ਪਰਮਾਤਮਾ ਤੇ ਹਰ ਟਾਈਮ ਤੇਰੇ ਨਾਲ ਹੈ, ਦੂਰ ਥੋੜ੍ਹਾ ਹੀ ਹੈ। ਅਸੀਂ ਦੂਰ ਬਣਾ ਲਿਆ ਪਰਮਾਤਮਾ ਨੂੰ, ਪਰ ਪਰਮਾਤਮਾ ਦੂਰ ਥੋੜ੍ਹਾ ਹੀ ਹੈ, ਪਰਮਾਤਮਾ ਤੇ ਨੇੜੇ ਹੈ। ਦਇਆ ਮਇਆ ਨਿਕਟ ਪੇਖ ਨਾਹੀ ਦੁਰਾਰੀ। ਦੁਰਾਰੀ ਦਾ ਭਾਵ ਦੂਰ ਨਹੀਂ ਹੈ, ਪਰਮਾਤਮਾ ਸਾਡੇ ਕੋਲ ਹੈ। ਦੁਕਾਲੰਗ ਪਰਨਾਸੀ ਦਇਆਲੰਗ ਸਰੂਪੇ ਸਦਾ ਅੰਗ ਸੰਗੇ ਅਭੰਗੰਗ ਵਿਭੂਤੇ। ਅਸੀਂ ਗੁਰੂ ਨੂੰ ਆਪਣੇ ਨੇੜੇ ਜਾਣੀਏ। ਜੇ ਨੇੜੇ ਜਾਣਾਂਗੇ ਤਾਂ ਨੇੜੇ ਹੈ, ਜੇ ਦੂਰ ਜਾਣਾਂਗੇ ਤੇ ਦੂਰ ਹੈ। ਬਸ ਮਨ 'ਚ ਵਸਾ ਕੇ ਰੱਖੀਏ ਕਿ ਪਰਮਾਤਮਾ ਤੇ ਮੇਰੇ ਨਾਲ ਨਾਲ ਚੱਲਦਾ, ਪਰਮਾਤਮਾ ਮੇਰੇ ਤੋਂ ਦੂਰ ਨਹੀਂ ਹੈ, ਉਹ ਤੇ ਮੇਰੇ ਨਾਲ ਹੈ, ਪਰ ਅਸੀਂ ਨੇ ਨਾਲ ਸਮਝਿਆ ਹੀ ਨਹੀਂ।
ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਨੂੰ ਨਾਲ ਲਈ ਫਿਰਦੇ ਆ। ਤੇ ਗੁਰੂ ਸਾਹਿਬ ਨੇ ਇੱਕ ਥਾਂ ਤੇ ਕਿਹਾ, ਦੇਸ ਛੋੜ ਪਰਦੇਸਾ ਧਾਇਆ। ਕਹਿੰਦੇ ਦੇਸ ਛੱਡ ਕੇ ਪਰਦੇਸਾਂ 'ਚ ਵਗ ਗਿਆ। ਦੇਸ ਛੋੜ ਪਰਦੇਸਾਂ ਧਾਇਆ, ਪੰਚ ਚੰਡਾਲ ਨਾਲੇ ਲੈ ਆਇਆ। ਕਹਿੰਦੇ ਜਿਹੜੀਆਂ ਚੀਜ਼ਾਂ ਛੱਡਣੀਆਂ ਸੀ ਉਹ ਫੇਰ ਨਹੀਂ ਛੱਡੀਆਂ, ਦੇਸ ਛੱਡ ਕੇ ਦੂਸਰੇ ਦੇਸ਼ 'ਚ ਵੀ ਵਗ ਗਿਆ। ਕਹਿੰਦੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਉਹਨਾਂ ਨੂੰ ਉੱਥੇ ਵੀ ਨਾਲੇ ਲੈ ਗਿਆ। ਪਰ ਪਰਮਾਤਮਾ ਨੂੰ ਵੇਖਦਾ ਕਿ ਪਰਮਾਤਮਾ ਤੇ ਮੇਰੇ ਤੋਂ ਦੂਰ ਹੈ। ਜਿਹੜੀ ਚੀਜ਼ ਨੇੜੇ ਸੀ ਉਹਨੂੰ ਦੂਰ ਜਾਣ ਲਿਆ ਜੀ ਅਸੀਂ ਨੇ। ਦਇਆ ਮਇਆ ਅਰ ਨਿਕਟ ਪੇਖ ਨਾਹੀ ਦੂਰਾਰੀ, ਪਰਮਾਤਮਾ ਦੂਰ ਨਹੀਂ ਹੈ। ਜਿੱਦੇ ਪਰਮਾਤਮਾ ਨੂੰ ਅਸੀਂ ਨੇ ਨੇੜੇ ਜਾਣ ਲਿਆ, ਉਹਦੇ ਗੁਰੂ ਸਾਹਿਬ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਤਨ ਮਨ ਸ਼ੀਤਲ ਭਏ ਅਬ ਮੁਕਤੇ ਸੰਸਾਰੀ। ਕਹਿੰਦੇ ਜਿੱਦੇ ਪਰਮਾਤਮਾ ਨੂੰ ਨੇੜੇ ਜਾਣ ਲਿਆ, ਉਹਦੇ ਤਨ ਵੀ ਉਹਦੇ ਮਨ ਵੀ ਠੰਡੇ ਠਾਰ ਹੋ ਜਾਣਗੇ ਬਿਲਕੁਲ। ਅੰਮ੍ਰਿਤ ਬਾਣੀ ਹਰ ਹਰ ਤੇਰੇ ਸੁਣ ਸੁਣ ਹੋਵੈ ਪਰਮਗਤ ਮੇਰੀ, ਜਲਨ ਬੁੱਝੀ ਸ਼ੀਤਲ ਹੋਏ ਮਨੂਆ, ਸਤਿਗੁਰ ਕਾ ਦਰਸ਼ਨ ਪਾਏ ਜੀਓ। ਕਹਿੰਦੇ ਜਿੱਦੇ ਪਰਮਾਤਮਾ ਦਾ ਦਰਸ਼ਨ ਪਾ ਲਿਆ, ਉਹਦੇ ਮਨ ਵੀ ਠੰਡਾ ਹੋ ਜਾਣਾ ਤੇ ਉਹਦੇ ਤਨ ਵੀ ਠੰਡਾ ਹੋ ਜਾਣਾ। ਅਬ ਮੁਕਤੇ ਸੰਸਾਰੀ, ਆ ਸੰਸਾਰ ਤੋਂ ਮੁਕਤ ਹੋ ਜਾਂਗੇ। ਸੰਸਾਰ ਦੇ ਵਿੱਚ ਰਹਿੰਦਿਆਂ ਰਹਿੰਦਿਆਂ, ਪਦਾਰਥਾਂ ਦੇ ਵਿੱਚ ਰਹਿੰਦਿਆਂ ਰਹਿੰਦਿਆਂ ਬੰਦਾ ਮੁਕਤ ਹੋ ਜਾਂਦਾ ਜੇ। ਪਰ ਜਦੋਂ ਅਸੀਂ ਸਮਝਾਂਗੇ ਕਿ ਪਰਮਾਤਮਾ ਮੇਰੇ ਨਾਲ ਹੈ, ਤਨ ਮਨ ਸ਼ੀਤਲ ਭਏ ਅਬ ਮੁਕਤੇ ਸੰਸਾਰੀ, ਆ ਸੰਸਾਰ ਦੇ ਮੋਹ ਤੋਂ ਬੰਦਾ ਮੁਕਤ ਹੋ ਜਾਣਾ। ਰਹਿਣਾ ਸੰਸਾਰ ਦੇ ਵਿੱਚ ਹੀ ਹੈ, ਪਰ ਮੁਕਤ ਹੋ ਜਾਣਾ, ਮਨ ਵੀ ਠੰਡਾ ਹੋ ਜਾਣਾ, ਤਨ ਵੀ ਠੰਡਾ ਹੋ ਜਾਣਾ। ਹੀਤ ਚੀਤ ਸਭ ਪ੍ਰਾਣ ਧਨ ਨਾਨਕ ਦਰਸਾਰੀ। ਬੰਦਾ ਕਹਿੰਦਾ ਮੈਨੂੰ ਧਨ ਚਾਹੀਦਾ ਜੀ, ਮੈਨੂੰ ਪੈਸਾ ਚਾਹੀਦਾ, ਮੈਨੂੰ ਜਾਇਦਾਦ ਚਾਹੀਦੀ ਹੈ। ਪਰ ਗੁਰੂ ਸਾਹਿਬ ਕਹਿੰਦੇ ਆ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਨਾਮ ਲਿਖ ਕੇ, ਕਿ ਜਦੋਂ ਪਰਮਾਤਮਾ ਦੇ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਹੋ ਜਾਣ ਨਾ, ਨਾਨਕ ਦਰਸਾਰੀ, ਕਹਿੰਦੇ ਸਭ ਤੋਂ ਵੱਡਾ ਧਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਹੋ ਜਾਣ, ਇਹ ਹੈ ਹੀਤ ਚੀਤ ਸਭ ਪ੍ਰਾਣ ਧਨ। ਕਹਿੰਦੇ ਜਿੰਨੀਆਂ ਵੀ ਪਦਾਰਥ ਨੇ ਸਾਰੀਆਂ ਫਿਰ ਥੱਲੇ ਰਹਿ ਜਾਂਦੀਆਂ ਨੇ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਦਰਸ਼ਨ ਹੋ ਗਿਆ। ਤੇ ਜਿੱਦੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਦਰਸ਼ਨ ਹੋ ਗਿਆ, ਸਾਰਿਆਂ ਤੋਂ ਵੱਡਾ ਧਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਨੇ। ਤੇ ਦਰਸ਼ਨਾਂ ਵਾਸਤੇ ਅਸੀਂ ਰੋਜ਼ ਆਉਂਦੇ ਹਾਂ।
ਦਰਸ਼ਨਾਂ ਵਾਸਤੇ ਅਸੀਂ ਰੋਜ਼ ਆਉਂਦੇ ਆ, ਅਸੀਂ ਅਰਦਾਸ ਕਰੀਏ ਸੱਚੇ ਪਾਤਸ਼ਾਹ ਕਦੇ ਝਲਕਾਰਾ ਹੀ ਪੈ ਜੇ, ਜੇ ਪੂਰੇ ਦਰਸ਼ਨ ਨਹੀਂ ਕਦੇ ਝਲਕਾਰਾ ਹੀ ਪੈ ਜੇ, ਬਸ ਜਿੱਦੇ ਝਲਕਾਰਾ ਪੈ ਗਿਆ ਉਦੋਂ ਹੀ ਮਨ ਸ਼ੀਤਲ ਹੋ ਜਾਣਾ। ਜਿੱਦੇ ਚੰਗੀ ਤਰ੍ਹਾਂ ਗੁਰੂ ਦੇ ਦਰਸ਼ਨ ਹੋ ਗਏ ਉਹਦੇ ਤੇ ਫਿਰ ਅੰਦਰ ਦੇ ਸਾਰੇ ਵਿਕਾਰ ਖਤਮ ਹੀ ਹੋ ਜਾਣਗੇ। ਸੋ ਇਸ ਸ਼ਬਦ ਦੇ ਰਾਹੀਂ ਗੁਰੂ ਸਾਹਿਬ ਕਹਿੰਦੇ ਆ ਕਿ ਆਪਣਾ ਜੀਵਨ ਜਿਹੜਾ ਵਿਅਰਥ ਨਾ ਲਗਾਓ, ਆਪਣੀ ਜ਼ਿੰਦਗੀ ਦੇ ਵਿੱਚ ਗੁਰੂ ਧਾਰਨ ਕਰ ਲੈਣਾ ਸਭ ਤੋਂ ਵੱਡੀ ਗੱਲ ਹੈ। ਜਿੱਦੇ ਅਸੀਂ ਨੇ ਗੁਰੂ ਨੂੰ ਧਾਰਨ ਕਰ ਲਿਆ ਉਹਦੇ ਸਾਡੀ ਜ਼ਿੰਦਗੀ ਸਫਲ ਹੋ ਜਾਣੀ ਹੈ, ਨਹੀਂ ਤੇ ਕਹਿੰਦੇ ਬੇਅਰਥ ਜਾ ਰਿਹਾ ਸਾਰਾ ਕੁਝ। ਤਨ ਮਨ ਸ਼ੀਤਲ ਭਏ ਅਬ ਮੁਕਤੀ ਸੰਸਾਰੀ, ਹੇਤ ਚੀਤ ਸਭ ਪ੍ਰਾਣ ਧਨ ਨਾਨਕ ਦਰਸਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।